ਪੰਜਾਬ ਪੁਲਿਸ ਦੀ ਸ਼ਰੇਆਮ ਗੁੰਡਾਗਰਦੀ, ਪੁਲਿਸ ਮੁਲਾਜ਼ਮਾਂ ਨੇ ਕੁੱਟਿਆ ਫੌਜੀ ਅਫਸਰ, ਜਾਂਦੇ ਹੋਏ ਦੇ ਗਏ ਐਨਕਾਊਂਟਰ ਦੀ ਧਮਕੀ। ਤਾਂ ਇਹ ਜੋ ਤਿੰਨ ਪੰਜਾਬ ਪੁਲਿਸ ਦੇ ਅਫਸਰਾਂ ਦੀਆਂ ਫੋਟੋਆਂ ਵੇਖ ਰਹੇ ਹੋ, ਇਹ ਨੇ ਕਾਬਲ ਅਫਸਰ ਜਿਨ੍ਹਾਂ ਨੇ ਫੌਜੀ ਅਫਸਰ ਤੇ ਉਸਦੇ ਬੇਟੇ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ। ਤੇ ਇਹਨਾਂ ਦੇ ਨਾਂ ਨੇ ਹਰਜਿੰਦਰ ਢਿੱਲੋਂ, ਹੈਪੀ ਬੋਪਾਰਾਏ, ਰੋਨੀ ਸਿੰਘ, ਜਿਨ੍ਹਾਂ ਨੇ ਦੇਸ਼ ਦੀ ਰੱਖਿਆ ਕਰਨ ਵਾਲੇ ਫੌਜੀ ਅਫਸਰ ਦੀ ਕੁੱਟਮਾਰ ਕਰਕੇ ਪੰਜਾਬ ਪੁਲਿਸ ਦੀ ਵਰਦੀ ਤੇ ਵੱਡਾ ਦਾਗ ਲਾ ਦਿੱਤਾ ਹੈ। ਪਰਿਵਾਰ ਦੇ ਦੱਸਣ ਮੁਤਾਬਕ ਤਿੰਨੋਂ ਪੁਲਿਸ ਅਫਸਰ ਸ਼ਰਾਬ ਦੇ ਨਸ਼ੇ 'ਚ ਸਨ ਤੇ ਵਰਦੀ ਦਾ ਗਲਤ ਫਾਇਦਾ ਚੁੱਕ ਕੇ ਇਹ ਆਮ ਬੰਦੇ ਨੂੰ ਬੰਦਾ ਨਹੀਂ ਸਮਝ ਰਹੇ ਸਨ ਤੇ ਇਸੇ ਦੇ ਚਲਦੇ ਫੌਜੀ ਅਫਸਰ ਦੀ ਕੁੱਟਮਾਰ ਕਰ ਦਿੱਤੀ ਤੇ ਜਾਂਦੇ ਜਾਂਦੇ ਐਨਕਾਊਂਟਰ ਦੀ ਧਮਕੀ ਵੀ ਦੇ ਦਿੱਤੀ। ਤੇ ਇਸ ਮਾਮਲੇ 'ਚ ਹੁਣ 12 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਪਰ ਤੁਹਾਨੂੰ ਦੱਸਦੇ ਹਾਂ ਕਿ ਇਸ ਕੁੱਟਮਾਰ ਤੋਂ ਬਾਅਦ ਫੌਜੀ ਅਫਸਰ ਦਾ ਪਰਿਵਾਰ 2 ਦਿਨ ਤੱਕ FIR ਕਰਵਾਉਣ ਲਈ ਭਟਕਦਾ ਰਿਹਾ। ਪੰਜਾਬ ਪੁਲਿਸ ਦਾ ਨਾਂ ਖਰਾਬ ਕਰਨ ਵਾਲੇ ਪੁਲਿਸ ਅਫਸਰਾਂ ਤੇ ਪੁਲਿਸ ਥਾਣੇ ਵਾਲਿਆਂ ਨੇ FIR ਕਰਨ ਲਈ ਵੀ 2 ਦਿਨ ਲਗਾ ਦਿੱਤੇ, ਜਿਸ ਤੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਪਰਿਵਾਰ ਨੂੰ ਇਨਸਾਫ ਤਾਂ ਕੀ ਦਿਵਾਉਣਾ, ਆਪਣੇ ਕੁੱਟਮਾਰ ਕਰਨ ਵਾਲੇ ਮੁਲਾਜ਼ਮਾਂ ਨੂੰ ਬਚਾਉਣ ਲਈ ਪਰਿਵਾਰ ਨੂੰ ਹੀ ਖੱਜਲ ਖਰਾਬ ਤੇ ਰਾਜੀਨਾਮਾ ਕਰਨ ਲਈ ਦਬਾਅ ਤੇ ਧਮਕੀਆਂ ਦੇਣ ਲੱਗੇ।
अगले 2 दिन से हम FIR कराने की ट्राई कर रहे हैं, जो हो नहीं रही है। पुलिस इसमें बिल्कुल सपोर्ट नहीं कर रही, क्योंकि इन लोगों की इन्वॉल्वमेंट चल रही होएगी इसी प्रोसेस में।
रिकॉग्नाइज करते हैं पुलिस वाले कौन कौन थे?
हाँ, पुलिस अगले दिन पुलिस ने हमें I card और वो सब वापस भी दे दिया, पर उन लोगों का हमारे सामने भी नहीं लेके आए और उनके अगेंस्ट FIR करने नहीं दे रहे। और कहीं जा और हमारे को थ्रेट कॉल्स भी आ रही है। और इन्होंने हरजिंदर ढिल्लों और इन लोगों ने कहा है कि आपने भी पटियाला ही रहना है और हमने भी रहना है और आपका एक बेटा भी है, कल को पटियाला में ही रहना है उसने।
कुछ ऐसा भी हुआ था कि वहां पर इन्होंने कोई और थ्रेट भी की थी कि हम लोग एनकाउंटर करके हैं ऐसा?
इन्होंने हाँ, इन्होंने वर्ड टू वर्ड ये बोला, जब मैंने पूछा कि sir at least I card और फ़ोन दे दो, तो इन्होंने कहा ਜੇ ਸਵੇਰੇ ਤੱਕ ਹਾਲਤ ਹੋਈ ਤਾਂ ਆ ਜਾਇਓ, ਇੱਕ ਇਨਕਾਊਂਟਰ ਕਰਕੇ ਆਏ ਹਾਂ ਤੇ ਦੇਖਿਓ ਦੂਜਾ ਨਾ ਕਰ ਦਈਏ। ਇਹਨਾਂ ਨੇ ਇਸ ਤਰੀਕੇ ਨਾਲ ਆਲਮੋਸਟ ਨੀਅਰ ਅਬਾਊਟ ਇਸ ਸੈਂਟੈਂਸ 'ਚ ਕੁਝ ਬੋਲਿਆ ਸੀ ਇਨਕਾਊਂਟਰ ਨੂੰ ਰਿਲੇਟਡ। ਤੇ ਉਸ ਦੇ ਬਾਅਦ ਇਹਨਾਂ ਨੇ ਸਾਡੀ ਵੀਡੀਓ ਬਣਾਈ ਹੈ। ਵੀਡੀਓ ਬਣਾਉਂਦੇ ਹੋਏ, ਕਿਉਂਕਿ ਇਹਨਾਂ ਕੋਲ ਕੋਈ ਰੀਜ਼ਨ ਨਹੀਂ ਸੀ, ਕਿਹਾ ਇੱਥੇ ਲੜਕੀਆਂ ਛੇੜ ਰਹੇ ਸੀ ਵੀਡੀਓ ਬਣਾਉਂਦੇ ਹੋਏ, ਕਿ ਕੋਈ ਇਹਨਾਂ ਕੋਲ ਕੋਈ ਸਬੂਤ ਹੋਏ। ਤੇ ਜਦੋਂ ਇਹ ਵੀਡੀਓ ਬਣਾ ਰਹੇ ਸੀ, ਉਸ ਦੇ ਬਾਅਦ if you CCTV footage police ਨੂੰ ਦੇ ਚੁੱਕੇ ਹਾਂ, ਉਸ ਡਿਊਰੇਸ਼ਨ ਕੋਈ ਫੀਮੇਲ ਸੀ ਨਹੀਂ ਉੱਥੇ ਤੇ ਕੋਈ ਫਾਦਰ ਐਂਡ ਸਨ ਮਿਲ ਕੇ ਕੋਈ ਕੁੜੀ ਨਹੀਂ ਛੇੜਦਾ। ਐਂਡ ਉਸ ਦੇ ਬਾਅਦ ਨੈਕਸਟ
पुलिस वाले किस रैंक के थे जो जिन्होंने मारपीट की?
सर, ये इंस्पेक्टर लेवल के हैं मेरे ख्याल से और ये स्पेशल सेल के हैं। और sir, we are very sorry जो भी हुआ है, बट अभी तक पंजाब पुलिस के साइड से कल उनका DSP Satnam भी आए हैं और सब आए हैं, बट हम कंटिन्यू और नानक सर से भी बात हुई है, बट हम पिछले 2 दिन से ट्राई कर रहे हैं कि FIR हो जाए, पर हो नहीं रही है।
तो अभी आप यहीं ट्रीटमेंट करवाएंगे या आर्मी में उसमें शिफ्ट भी करेंगे?
अभी आपके सामने जैसे कि आए हुए थे हमारे पर्सनल्स, तो we will like जैसे आगे वो हमें गाइड करेंगे उसके अकॉर्डिंग हम करेंगे।
तो किस तरह की मांग करते हैं प्रशासन से?
Sir, we want them to be suspended and legal. हम कोर्ट पे जाना चाहते हैं दैट ऐसे गुंडे पुलिस में होने ही नहीं चाहिए। क्योंकि हमारे पास इतना लिंक है कि हम वहाँ तक बात कर पा रहे हैं। ऐसे कई लोग होंगे जिनको ये मारते होंगे और जो कभी स्टैंड अप भी नहीं कर सकते।
अभी
अगर हमारे को ही 2 दिन लग गए सर, कोई कॉमन आदमी को कितना टाइम लग जाएगा ये करने में प्रोसेस?
ਤਾਂ ਸੁਣਿਆ ਤੁਸੀਂ, ਫੌਜੀ ਅਫਸਰ ਦੇ ਬੇਟੇ ਨੇ ਹੈਰਾਨ ਕਰਨ ਵਾਲੀਆਂ ਗੱਲਾਂ ਦੱਸੀਆਂ ਨੇ ਤੇ ਉਧਰ ਹੀ ਪੁਲਿਸ ਨੇ ਹੁਣ ਕੀ ਕਾਰਵਾਈ ਕੀਤੀ, ਉਹ ਵੀ ਜ਼ਰਾ ਸੁਣ ਲਓ।
ਇਹ ਜਿਹੜਾ ਰਜਿੰਦਰਾ ਹਸਪੀਟਲ ਦੇ ਬਾਹਰ ਇਨਸੀਡੈਂਟ ਹੋਇਆ ਸੀ, ਬੜਾ ਰਿਗਰੈਟਫੁਲ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀਗਾ, ਬੜਾ ਅਨਫੋਰਚੂਨੇਟ ਇਨਸੀਡੈਂਟ ਹੈ। ਸੋ ਜਿਹੜਾ ਇੱਥੇ ਕਰਨਲ ਸਾਹਿਬ ਦੀ ਤੇ ਪੁਲਿਸ ਪਾਰਟੀ ਦੀ ਆਪਸ 'ਚ ਝੜਪ ਹੋਈ ਸੀ, ਉਹਦੇ ਤੇ ਅਸੀਂ FIR ਦਰਜ ਕਰਦੇ ਹੋਏ 65 ਨੰਬਰ FIR ਦਰਜ ਕੀਤੀ ਹੈ ਤੇ ਉਹਦੀ ਥਰੋ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸੋ ਸਾਡੇ ਲਈ ਇੰਡੀਅਨ ਆਰਮੀ ਦੀ ਰਿਸਪੈਕਟ is Paramount. ਉਹਨਾਂ ਦੀ ਰਿਸਪੈਕਟ ਨੂੰ ਬਹਾਲ ਰੱਖਣਾ, ਉਹਨਾਂ ਦੀ ਰਿਸਪੈਕਟ ਨੂੰ ਵਧਾਉਣਾ ਸਾਡੀ ਡਿਊਟੀ ਹੈ। ਤੇ ਜਿਹੜਾ ਲੋਕਲ ਯੂਨਿਟ ਹੈ ਜਿਹੜੀ ਇੰਡੀਅਨ ਆਰਮੀ ਦਾ, ਉਹਦੇ ਨਾਲ ਸਾਡੇ ਬੜੇ ਕੋਰਡੀਅਲ ਰਿਲੇਸ਼ਨ ਰਹੇ ਨੇ ਹਮੇਸ਼ਾ ਤੋਂ, ਐਂਡ ਵੀਲ ਇਨਸ਼ੋਰ ਕਿ ਉਹ ਅੱਗੇ ਵੀ ਕੋਰਡੀਅਲ ਰਿਲੇਸ਼ਨ ਰਹਿਣ। ਸੋ ਸਟ੍ਰਿਕਟ ਐਕਸ਼ਨ ਜਿਹੜਾ ਲੀਗਲੀ ਬਣਦਾ ਉਹ ਵੀ ਲਵਾਂਗੇ। ਇਨ ਐਡੀਸ਼ਨ ਜਿਹੜਾ ਡਿਸਪਲਿਨਰੀ ਐਕਸ਼ਨ ਸਾਡੇ ਵੱਲੋਂ ਬਣਦਾ ਸੀਗਾ, 12 ਬੰਦੇ ਜਿਹੜੇ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਪੈਂਡਿੰਗ ਦਾ ਡਿਪਾਰਟਮੈਂਟਲ ਇਨਕੁਆਇਰੀ। ਸੋ ਉਹ ਡਿਪਾਰਟਮੈਂਟਲ ਇਨਕੁਆਇਰੀ ਆਲਦੋ 6 ਮਹੀਨੇ ਦੀ ਹੁੰਦੀ ਹੈ ਐਜ਼ ਪਰ PPR, but ਉਹਨੂੰ ਅਸੀਂ ਟਾਈਮ ਬਾਉਂਡ ਕਰਕੇ ਵਿਦਇਨ 45 ਡੇਜ਼ ਡਿਪਾਰਟਮੈਂਟਲ ਇਨਕੁਆਇਰੀ ਕੰਪਲੀਟ ਕਰਾਂਗੇ ਤੇ ਡਿਪਾਰਟਮੈਂਟਲ ਇਨਕੁਆਇਰੀ ਤੋਂ ਬਾਅਦ ਜੋ ਬਣਦੀ ਸਜ਼ਾ ਹੋਊਗੀ, ਜੋ ਇਨਕੁਆਇਰੀ 'ਚ ਫੈਕਟਸ ਆਉਣਗੇ ਉਹਦੇ ਮੁਤਾਬਕ ਉਹਦੇ ਤੇ ਕੀਤੀ ਜਾਊਗੀ।
ਸਰ, ਅਲੱਗ-ਅਲੱਗ ਦੋਨਾਂ ਪਾਰਟੀਆਂ ਵੱਲੋਂ ਤੁਹਾਨੂੰ ਸ਼ਿਕਾਇਤ ਦਿੱਤੀ ਗਈ ਹੈ ਨਾ ਜੀ?
ਇਹਦੇ 'ਚ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹਦੇ 'ਚ ਦੋਵੇਂ ਪਾਰਟੀਆਂ ਵੱਲੋਂ ਆਪਣੀ ਆਪਣੀ ਸਟੇਟਮੈਂਟ ਲਿਖਾਈ ਗਈ ਹੈ। ਉਹ ਦੋਨੋਂ ਸਟੇਟਮੈਂਟਸ ਔਨ ਰਿਕਾਰਡ ਲਈਆਂ ਗਈਆਂ। ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰੋ ਇਨਵੈਸਟੀਗੇਸ਼ਨ ਕੀਤੀ ਜਾਊਗੀ, ਅਸੀਂ ਟੈਕਨੀਕਲ ਐਵੀਡੈਂਸ ਵੀ ਲਵਾਂਗੇ, ਨਾਲ ਜਿਹੜੇ ਇੰਡੀਪੈਂਡੈਂਟ ਵਿਟਨੈਸ ਨੇ ਉਹਨਾਂ ਨੂੰ ਵੀ ਜੁਆਇਨ ਕਰਾਂਗੇ, ਇਹਨਾਂ ਦੀ ਵੀ ਸਟੇਟਮੈਂਟਸ ਲਿਖਾਂਗੇ, ਜਿਹੜੇ ਐਵੀਡੈਂਸ ਔਨ ਰਿਕਾਰਡ ਨੇ ਉਹ ਸਾਰੇ ਲਏ ਜਾਣਗੇ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਵਾਂਗੇ।
ਸਰ, ਕਿਹੜੇ ਕਿਹੜੇ ਰੈਂਕ ਦੇ ਅਧਿਕਾਰੀ ਨੇ ਜਿਹੜੇ?
ਇਹਦੇ 'ਚ ਇੰਸਪੈਕਟਰ ਨੇ, ਸਬ ਇੰਸਪੈਕਟਰ ਨੇ, ASIs, head constable ਤੇ ਕਾਂਸਟੇਬਲ।
ਤਾਂ ਪਰਿਵਾਰ ਨੂੰ 2 ਦਿਨ ਖੱਜਲ ਕਰਨ ਬਾਅਦ ਪੰਜਾਬ ਪੁਲਿਸ ਜਾਗੀ ਤੇ ਉਹਨਾਂ 12 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਨ੍ਹਾਂ ਨੇ ਇਸ ਮਾਮਲੇ ਨੂੰ ਸ਼ਾਇਦ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਸਵਾਲ ਪੰਜਾਬ ਸਰਕਾਰ ਤੇ ਵੀ ਖੜੇ ਹੋ ਰਹੇ ਨੇ ਕਿ ਇਸ ਤਰ੍ਹਾਂ ਦੀ ਨੌਬਤ ਕਿਉਂ ਆ ਰਹੀ ਹੈ? ਪੰਜਾਬ ਪੁਲਿਸ ਦੇ ਮੁਲਾਜ਼ਮ ਇਸ ਤਰ੍ਹਾਂ ਆਪਣੀ ਵਰਦੀ ਦਾ ਗਲਤ ਇਸਤੇਮਾਲ ਕਿਉਂ ਕਰ ਰਹੇ ਨੇ? ਵਰਦੀ ਵਾਲੇ ਪੁਲਿਸ ਮੁਲਾਜ਼ਮ ਘੱਟ, ਗੁੰਡੇ ਜ਼ਿਆਦਾ ਬਣ ਰਹੇ ਨੇ। ਕੀ ਭਗਵੰਤ ਸਰਕਾਰ ਨੇ ਇੰਨੀ ਖੁੱਲ੍ਹ ਦੇ ਦਿੱਤੀ ਹੈ ਕਿ ਪੁਲਿਸ ਮੁਲਾਜ਼ਮ ਕੁਝ ਵੀ ਕਰਨਗੇ? ਕੀ ਪੰਜਾਬ 'ਚ ਐਨਕਾਊਂਟਰ ਇੰਨਾ ਹੀ ਆਸਾਨ ਹੋ ਗਿਆ ਕਿ ਪੁਲਿਸ ਮੁਲਾਜ਼ਮ ਕਿਸੇ ਨੂੰ ਵੀ ਐਨਕਾਊਂਟਰ ਕਰਨ ਦੀ ਧਮਕੀ ਦੇ ਦੇਣਗੇ? ਜੇਕਰ ਇਸ ਫੌਜੀ ਅਫਸਰ ਦੀ ਥਾਂ ਕੋਈ ਆਮ ਪਰਿਵਾਰ ਹੁੰਦਾ ਤਾਂ ਉਸ ਦੀ ਕੀ ਆਵਾਜ਼ ਕੋਈ ਸੁਣਦਾ? ਤਾਂ ਭਗਵੰਤ ਸਰਕਾਰ ਨੂੰ ਐਸੇ ਪੁਲਿਸ ਮੁਲਾਜ਼ਮਾਂ ਤੇ ਨਕੇਲ ਕੱਸਣ ਦੀ ਲੋੜ ਹੈ ਜੋ ਆਪਣੀ ਵਰਦੀ ਦਾ ਗਲਤ ਇਸਤੇਮਾਲ ਕਰਕੇ ਪੰਜਾਬ ਪੁਲਿਸ ਨੂੰ ਸ਼ਰਮਸਾਰ ਕਰ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।